ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ gol prna ਕਿਵੇਂ ਬੰਨ੍ਹਦੇ ਹਨ। ਇਹ ਪੱਗ ਦਾ ਇੱਕ ਸੋਹਣਾ ਅਤੇ ਰਵਾਇਤੀ ਅੰਦਾਜ਼ ਹੈ। ਸਭ ਤੋਂ ਪਹਿਲਾਂ ਅਸੀਂ ਜੂੜਾ ਕਰ ਲੈਣਾ ਹੈ ਪੂਰੀ ਮਰਿਆਦਾ ਦੇ ਵਿੱਚ, ਸਿਰ ਦੇ ਬਿਲਕੁਲ ਸੈਂਟਰ ਦੇ ਵਿੱਚ। ਪੰਨੇ ਦੀ ਲੈਂਥ ਹੋਵੇਗੀ 3 ਮੀਟਰ ਤੇ ਕੱਪੜਾ ਹੋਵੇਗਾ ਰੂਪੀਆਦਾਰ। ਲਓ ਜੀ, ਹੁਣ ਅਸੀਂ ਪੰਨੇ ਦੇ ਇੱਕ ਕੋਨੇ ਨੂੰ ਫੜਨਾ ਤੇ ਸਿਰ ਨੂੰ ਪੂਰਾ ਢੱਕ ਕੇ ਸਿਰ ਦੇ ਅੱਗੇ ਲੈ ਕੇ ਆਉਣਾ ਕੋਨੇ ਨੂੰ, ਤੇ ਜਿਹੜਾ ਕੋਨਾ ਹੈ ਉਹ ਅਸੀਂ ਇਹਦੇ ਵਿੱਚ ਅੜਾ ਦਾਂਗੇ। ਨਾਲ ਦੀ ਨਾਲ ਟਾਈਟ ਕਰ ਲੈਣਾ। ਸਿਰ ਨੂੰ ਪੂਰਾ ਢੱਕਣ ਲਈ ਇਹਨੂੰ ਟਾਈਟ ਕਰ ਲੈਣਾ। ਹੁਣ ਅਸੀਂ ਇਹਦੀ ਪੂਣੀ ਕਰਾਂਗੇ ਪੂਰੀ ਚੰਗੀ ਤਰੀਕੇ ਨਾਲ, ਪੂਰਾ ਤਾਂ ਚੱਕ ਕੇ ਇਹਨੂੰ ਵੀ ਨਾਲ ਫਿਰ ਨਾਲ ਤਾਂ ਚੱਕ ਕਰ ਦੇਣਾ। ਅੱਧਾ ਕੰਨ ਢੱਕ ਕੇ ਲਗਾਉਣਾ ਵੱਟ ਪਾਉਂਦੇ ਹੋਏ। ਦੇਖੋ, ਇਹ ਪੱਲੇ ਨੂੰ ਅਸੀਂ ਇਹ ਪਹਿਲੇ ਪੱਲੇ ਤੋਂ ਥੋੜ੍ਹਾ ਜਿਹਾ ਉੱਤੇ ਲਗਾਉਣਾ। ਸਾਰੇ ਅਸੀਂ ਇੱਦਾਂ ਹੀ ਲਾਵਾਂਗੇ, ਹਰ ਇੱਕ ਤੋਂ ਉੱਤੇ ਲਗਾਉਣਾ। ਸੈੱਟ ਕਰਕੇ ਪੂਣੀ ਕਰਕੇ ਉਹ ਥੋੜ੍ਹਾ ਜਿਹਾ ਉੱਤੇ ਲਗਾ ਦੇਣਾ। ਨਾਲ ਹੱਥ ਫੇਰਨਾ ਇੱਦਾਂ ਕਰਕੇ, ਤਾਂ ਜੋ ਸਾਡੇ ਪੰਨੇ ਦੀ ਗੁਲਾਈ ਪੂਰੀ ਚੰਗੀ ਤਰ੍ਹਾਂ ਹੋ ਜਾਏ ਅਤੇ ਵੱਟ ਵੀ ਪੂਰੇ ਸੈੱਟ ਬਹਿ ਜਾਣ। ਫਿਰ ਅਸੀਂ ਇਹਦੀ ਪੂਣੀ ਕਰਨੀ ਹੈ। ਵੱਟ ਪਾਵਾਂਗੇ ਹੁਣ ਅਸੀਂ ਇਹਦੇ ਵਿੱਚ। ਫਿਰ ਹੱਥ ਫੇਰ ਕੇ ਗੁਲਾਈ ਕਰਨੀ ਹੈ।
ਹੁਣ ਲਾਸਟ ਲੜ ਲਾਵਾਂਗੇ ਥੋੜ੍ਹਾ ਜਿਹਾ ਉੱਚਾ। ਬਾਕੀ ਦੇ ਲੜ ਜਿਹੜਾ ਢਿੱਲਾ ਹੋਵੇ ਉਹਨੂੰ ਵਿੱਚ ਅੜਾ ਦੇਣਾ। ਹੁਣ ਅਸੀਂ ਬਾਜ ਦੀ ਸਹਾਇਤਾ ਨਾਲ ਅਸੀਂ ਇਹਨੂੰ ਸੈੱਟ ਕਰਨਾ ਹੈ। ਜਿਹੜੇ ਬਾਹਰ ਨਿਕਲੇ ਵਾਲ ਉਹਨਾਂ ਨੂੰ ਅਸੀਂ ਅੰਦਰ ਕਰਨਾ, ਇੱਥੋਂ ਗੁਲਾਈ ਕਰ ਦੇਣੀ ਹੈ। ਪਿੱਛੋਂ ਵੀ ਪੂਰਾ ਸੈੱਟ ਕਰਨਾ। ਕੋਈ ਇਹ ਸੀ ਆਸਾਨ ਤਰੀਕੇ ਨਾਲ ਪਰਨਾ ਬੰਨ੍ਹਣ ਦਾ ਪੂਰਾ ਤਰੀਕਾ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅਗਲੀ ਵੀਡੀਓ ਕਿਹੜੇ ਵਿਸ਼ੇ ਤੇ ਚਾਹੀਦੀ ਹੈ। ਧੰਨਵਾਦ, ਰੱਬ ਰਾਖਾ।